ਬਠਿੰਡਾ ਵਿਖੇ ਮੁਸਲਮ ਭਾਈਚਾਰੇ ਵੱਲੋਂ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਬਕਰੀਦ ਦਾ ਤਿਉਹਾਰ। ਵੱਡੀ ਗਿਣਤੀ ਦੇ ਵਿੱਚ ਮੁਸਲਮ ਭਾਈਚਾਰਾ ਹੋਇਆ ਬਠਿੰਡਾ ਦੀ ਈਦਗਾਹ ਅਤੇ ਦਰਗਾਹ ਵਿਖੇ ਇਕੱਠਾ। ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਵੱਲੋਂ ਇਸ ਦਿਨ ਦੇ ਉੱਤੇ ਦਿੱਤੀ ਦੇਸ਼ ਵਾਸੀਆਂ ਨੂੰ ਮੁਬਾਰਕਬਾਦ। ਦੱਸ ਦਈਏ ਕਿ ਜਿੱਥੇ ਅੱਜ ਬਕਰੀਦ ਦਾ ਤਿਉਹਾਰ ਮੁਸਲਮ ਭਾਈਚਾਰੇ ਵੱਲੋਂ ਪੂਰੇ ਦੇਸ਼ ਦੇ ਅੰਦਰ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਬਠਿੰਡਾ ਦੇ ਅੰਦਰ ਵੀ ਬਠਿੰਡਾ ਦੀ ਈਦਗਾਹ ਤੇ ਬਠਿੰਡਾ ਦੀ ਦਰਗਾਹ ਵਿਖੇ ਬੜੇ ਹੀ ਧੂਮ-ਧਾਮ ਦੇ ਨਾਲ ਮੁਸਲਮ ਭਾਈਚਾਰੇ ਵੱਲੋਂ ਇਹ ਤਿਉਹਾਰ ਮਨਾਇਆ ਗਿਆ ਅਤੇ ਇੱਕ ਦੂਜੇ ਦੇ ਗਲੇ ਮਿਲ ਕੇ ਇਸ ਦਿਨ ਦੇ ਉੱਤੇ ਇਹਨਾਂ ਵੱਲੋਂ ਮੁਬਾਰਕਬਾਦ ਦਿੱਤੀ ਗਈ। ਇਸ ਮੌਕੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ ਬੋਲਦਿਆਂ ਕਿਹਾ ਕਿ ਸਾਨੂੰ ਗਰੀਬ ਲੋਕਾਂ ਦੀ, ਲੋੜਵੰਦ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ ਅਤੇ ਅੱਜ ਦੇ ਦਿਨ ਦੇ ਉੱਤੇ ਉਹਨਾਂ ਵੱਲੋਂ ਆਪਣਾ ਇਸ ਤਰ੍ਹਾਂ ਦਾ ਇਹੀ ਇੱਕ ਆਪਣਾ ਪ੍ਰਣ ਲੈਣਾ ਚਾਹੀਦਾ ਹੈ ਕਿ ਅਸੀਂ ਗਰੀਬ ਲੋਕਾਂ ਦੀ ਜਿਹੜੀ ਹੈ ਉਹ ਮਦਦ ਕਰੀਏ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਇੱਥੋਂ ਦੇ ਲੋਕ ਤੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ। ਥੋੜਾ ਗਲੇ ਮਿਲ ਲਓ।
आज ईद के मौके पे पहले मेरी तरफ से और सारे मुस्लिम भाईचारे की तरफ से सारे बठिंडा वासियों के लिए बहुत बहुत मुबारकबाद। आज ये त्यौहार ऐसा है, ये ये भाईचारे का त्यौहार है, ये साल बाद आता है और सब इसमें मिलजुल के सारे अपने हिंदू, सिख, मुस्लिम सारे भाईचारे इकट्ठे होकर मनाते हैं ये त्यौहार। और हमारी ये जो बठिंडे की जो तहजीब है, बठिंडे के जो लोग हैं बहुत प्यार देते हैं सारे हमारे मुस्लिम भाईचारे के लिए। आज भी देखो कितने लोग सारे सब इकट्ठे थे हमारे साथ में, सारे नेतागण भी थे यहाँ, सबने सबने सबको मुबारकबाद दी है। और फिर मैं दोबारा के सारे शहरवासियों को मुस्लिम भाईचारे की तरफ से बहुत बहुत मुबारकबाद दे रहा हूँ।
अस्सलाम वालेकुम, ਮੈਂ ਮੁਹੰਮਦ ਰਫੀਕ, ਆਲ ਇੰਡੀਆ ਉਲਮਾ ਮਸ਼ਾਇਖ ਬੋਰਡ ਬਠਿੰਡਾ ਤੋਂ, ਔਰ ਪੂਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਕਰੀਦ ਦੀਆਂ ਬਹੁਤ-ਬਹੁਤ ਮੁਬਾਰਕਾਂ। ਔਰ ਨਾਲ ਇਹ ਆ ਵੀ ਅੱਜ ਜੋ ਅਮਨ ਸ਼ਾਂਤੀ ਦੀ ਦੁਆ ਕੀਤੀ ਗਈ ਹੈ ਸਾਰੇ ਦੇਸ਼ ਵਾਸੀਆਂ ਦੇ ਲਈ, ਉਹਦੇ ਨਾਲ ਨਾਲ ਇੱਕ ਪੈਗਾਮ ਦੇਣਾ ਚਾਹੂੰਗਾ ਕਿ ਜੋ ਵੀ ਬੰਦੇ ਕੁਰਬਾਨੀ ਕਰ ਰਹੇ ਆ, ਔਰ ਪਰਦੇ ਦੀ ਕੁਰਬਾਨੀ ਹੈ, ਪਰਦੇ ਦੇ ਵਿੱਚ ਹੀ ਕੁਰਬਾਨੀ ਕਰਨੀ ਚਾਹੀਦੀ ਹੈ, ਔਰ ਨਾਲ ਜਿਹੜੀਆਂ ਬੁਰਾਈਆਂ ਉਹਦੀ ਕੁਰਬਾਨੀ ਕਰੋ। ਸਲਾਮ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮੈਂ ਮੁਹੰਮਦ ਰਮਜ਼ਾਨ ਨਈਮੀ ਅਸ਼ਰਫੀ, ਇਮਾਮ ਜਾਮਾ ਮਸਜਿਦ ਬਠਿੰਡਾ ਅਤੇ ਸਦਰ ਆਲ ਇੰਡੀਆ ਉਲਮਾ ਮਸ਼ਾਇਖ ਬੋਰਡ ਪੰਜਾਬ। ਅੱਜ ਈਦ ਉਲ ਅਜ਼ਹਾ ਦੇ ਮੌਕੇ ਤੇ ਮੈਂ ਤਮਾਮ ਦੇਸ਼ ਵਾਸੀਆਂ ਨੂੰ ਔਰ ਆਲਮ ਇਸਲਾਮ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਹਾਂ ਔਰ ਸਾਥ 'ਚ ਇਹ ਵੀ ਕਰਨਾ ਕਿ ਜਿਸ ਤਰੀਕੇ ਨਾਲ ਹਜ਼ਰਤ ਇਬਰਾਹੀਮ ਅਲੈਹਿ ਸਲਾਤੁ ਵਸਲਾਮ ਨੇ ਆਪਣੇ ਰੱਬ ਦੀ ਰਜ਼ਾ ਲਈ ਆਪਣਾ ਤਨ, ਮਨ, ਧਨ, ਇੱਥੋਂ ਤੱਕ ਕਿ ਔਲਾਦ ਨੂੰ ਕੁਰਬਾਨ ਕੀਤਾ, ਆਪਾਂ ਨੂੰ ਚਾਹੀਦਾ ਹੈ ਕਿ ਆਪਾਂ ਆਪਣੇ ਰੱਬ ਨੂੰ ਰਾਜ਼ੀ ਕਰਨ ਵਾਸਤੇ, ਆਪਣੇ ਮਾਲਕ ਨੂੰ ਰਾਜ਼ੀ ਕਰਨ ਵਾਸਤੇ ਹਮੇਸ਼ਾ ਤਿਆਰ ਰਹੀਏ ਤੇ ਹਰ ਉਹ ਕੰਮ ਕਰੀਏ ਕਿ ਜਿਹੜਾ ਰੱਬ ਨੂੰ ਪਸੰਦ ਹੈ ਤੇ ਹਰ ਉਹ ਕੰਮ ਨਾ ਕਰੀਏ ਕਿ ਜਿਹੜਾ ਕਿ ਰੱਬ ਨੂੰ ਨਾ ਪਸੰਦ ਹੈ। ਤਾਲੀਮ ਦੇ ਮੈਦਾਨ 'ਚ ਆਪਾਂ ਨੂੰ ਅੱਗੇ ਆਉਣਾ ਚਾਹੀਦਾ ਹੈ। ਆਪਸ ਵਿੱਚ ਜਿਹੜਾ ਭਾਈਚਾਰਾ ਹੈ, ਆਪਣੇ ਦੇਸ਼ ਦੀ ਗੰਗਾ ਜਮਨੀ ਤਹਿਜ਼ੀਬ ਹੈ, ਇਹਦੇ ਤੇ ਖਾਸ ਤੌਰ ਤੇ, ਵਿਸ਼ੇਸ਼ ਤੌਰ ਤੇ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ ਕਿ ਕਿਸੇ ਤਰੀਕੇ ਨਾਲ ਵੀ ਆਪਣੀ ਗੰਗਾ ਜਮਨੀ ਤਹਿਜ਼ੀਬ ਨੂੰ ਕੋਈ ਆਂਚ ਨਾ ਆਵੇ। ਆਪਾਂ ਮਿਲ ਜੁਲ ਕੇ ਜਿਸ ਤਰੀਕੇ ਨਾਲ ਇੱਕ ਦੂਜੇ ਦੇ ਤਿਉਹਾਰਾਂ ਨੂੰ ਸੈਲੀਬ੍ਰੇਟ ਕਰਦੇ ਹਾਂ, ਪਿਆਰ ਨਾਲ ਮਨਾਉਂਦੇ ਹਾਂ, ਇਸੇ ਤਰੀਕੇ ਨਾਲ ਆਪਾਂ ਮਨਾਉਂਦੇ ਰਹੀਏ। ਅਸਲਾਮੁ ਅਲੈਕੁਮ ਵਰਹਿਮਤੁੱਲਾਹ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਇਹ ਅੱਜ ਅ, ਈਦ ਉਲ ਜ਼ੁਹਾ ਹੈ, ਜਿਹਨੂੰ ਆਪਾਂ ਬਕਰੀਦ ਦੇ ਨਾਮ ਸੇ ਵੀ ਜਾਣਦੇ ਆ, ਤੇ ਇਹ ਇੱਕ ਮੁਸਲਮਾਨਾਂ ਦਾ ਇੱਕ ਵੱਡਾ ਤਿਉਹਾਰ ਹੈ ਤੇ ਅ, ਇਹ ਇੱਕ ਇਹੋ ਜਿਹਾ ਤਿਉਹਾਰ ਹੈ ਜਿਹੜਾ ਕਿ ਕੁਰਬਾਨੀ ਨੂੰ ਯਾਦ ਕਰਦਾ ਹੈ, ਜਿਵੇਂ ਹਜ਼ਰਤ ਇਬਰਾਹੀਮ ਨੇ ਜਿਸ ਤਰੀਕੇ ਨਾਲ ਅ, ਅ, ਆਪਣੇ ਰੱਬ ਦੇ ਅ, ਜਿਹੜੇ ਹੈ ਕਹਿਣ ਤੇ ਆਪਣੇ ਬੇਟੇ ਨੂੰ ਵੀ ਕੁਰਬਾਨੀ ਕਰਨ ਦੇ ਵਾਸਤੇ ਤਿਆਰ ਹੋ ਗਏ ਸੀ। ਅ, ਤੇ ਉਹ ਬੇਸਿਕਲੀ ਟੈਸਟ ਹੁੰਦਾ ਜੇ ਆਪਾਂ ਇੱਕ ਇਨਸਾਨ ਨੂੰ ਰੱਬ ਜਿਹੜਾ ਆਪਣਾ ਉਹਨਾਂ ਦਾ ਹੈਗਾ, ਉਹਨਾਂ ਦਾ ਭਗਵਾਨ ਜੋ ਵੀ ਹੈ, ਉਹ ਜਦੋਂ ਕਿਸੇ ਇੱਕ ਇਨਸਾਨ ਨੂੰ ਕਿਸੇ ਵੀ ਤਰੀਕੇ ਦੀ ਔਕੜ ਵਿੱਚ ਪਾ ਦਿੰਦਾ ਹੈ ਤਾਂ ਉਹ ਉਹਦੀ ਇੱਕ ਤਰੀਕੇ ਦੀ ਸਮੀਖਿਆ ਹੁੰਦੀ, ਇੱਕ ਤਰੀਕੇ ਦਾ ਤਰੀਕੇ ਦਾ ਟੈਸਟ ਹੁੰਦਾ ਹੈ। ਤੇ ਇਹ ਉਸ ਕੁਰਬਾਨੀ ਨੂੰ ਯਾਦ ਕਰਦਾ ਹੈ ਤੇ ਇਸੇ ਤਰੀਕੇ ਨਾਲ ਬਾਕੀ ਸਾਰੇ ਲੋਕਾਂ ਨੂੰ ਵੀ ਕਿ ਚੰਗਾਈ, ਅੱਛਾਈ ਦੇ ਵੱਲ ਜੇ ਸਾਨੂੰ ਜਾਣਾ ਹੋਵੇ ਤੇ ਉਹਦੇ ਵਾਸਤੇ ਕੋਈ ਵੀ ਕੁਰਬਾਨੀ ਦੇਣੀ ਪਈ, ਉਹਦੇ ਤੋਂ ਦੂਰ ਨਹੀਂ ਰਹਿਣਾ ਚਾਹੀਦਾ। ਤੇ ਮੈਂ ਸਾਰੇ ਅ, ਜਿਹੜੇ ਬਠਿੰਡਾ ਵਾਸੀ ਨੇ, ਦੇਸ਼ ਵਾਸੀ ਨੇ, ਉਹਨਾਂ ਸਾਰਿਆਂ ਨੂੰ ਅ, ਈਦ ਦੀ ਬਹੁਤ ਬਹੁਤ ਵਧਾਈ ਦੇਣਾ ਚਾਹਾਂਗਾ। ਤੇ ਮੈਂ ਉਮੀਦ ਕਰਾਂਗਾ ਕਿ ਜਿਵੇਂ ਮੈਂ ਹਰ ਵਾਰ ਕਹਿੰਦਾ ਕਿ ਈਦ ਜਿਹੜੀ ਹੁੰਦੀ ਹੈ ਖੁਸ਼ੀ ਦਾ ਮਕਾਮ ਹੁੰਦਾ ਹੈ, ਪਰ ਇਹਦੇ ਵਿੱਚ ਜਿਹੜੇ ਗਰੀਬ ਵਿਅਕਤੀ ਹੈਗੇ ਆ, ਅਮੀਰ ਗਰੀਬ ਕੋਈ ਵੀ ਹੋ, ਉਹਨੂੰ ਵੀ ਅ, ਜਿਹੜਾ ਹੈਗਾ ਇਹਨੂੰ ਮਨਾਉਣ ਦਾ ਮੌਕਾ ਮਿਲਣਾ ਚਾਹੀਦਾ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਇਸ ਵਾਰ ਜ਼ਰੂਰ ਤੁਸੀਂ ਜਿਹੜੇ ਤੁਹਾਡੇ ਆ- ਆਲੇ ਦੁਆਲੇ ਦੇ ਜਿਹੜੇ ਗਰੀਬ ਲੋਕ ਹੈਗੇ ਆ, ਯਤੀਮ ਮਿਸਕੀਨ ਲੋਕ ਹੈਗੇ ਆ, ਉਹਨਾਂ ਦੀ ਜ਼ਰੂਰ ਜ਼ਰੂਰ ਸਹਾਇਤਾ ਕਰੋ ਤਾਂ ਜੋ ਉਹ ਵੀ ਜਿਹੜੀ ਹੈਗੀ ਹੈ ਖੁਸ਼ੀ ਦਾ ਦਿਨ ਮਨਾ ਸਕਣ। Thank you.